ਲੀਡਰ ਕਾਹਦੇ ਵਾਸਤੇ ਚੁਣੇ ਜਾਂਦੇ ਆ? ਲੋਕਾਂ ਦੀ ਲੜਾਈ ਲੜਨ ਲਈ। ਲੋਕਾਂ ਦੀ ਲੜਾਈ ਲੜਨ ਵਾਲਾ ਕੌਣ ਆ ਇਹਨਾਂ ਚੋਂ, ਇੱਕ ਤਾਂ ਦੱਸੋ ਨਾ। ਜਿੰਨੇ ਲੋਕਾਂ ਦੇ ਸੰਘਰਸ਼ ਆ, ਚਾਹੇ ਮੱਤੇਵਾੜਾ ਜੰਗਲ ਸੀ, ਚਾਹੇ ਕੋਈ ਹੋਰ ਕੌਮੀ ਸੰਘਰਸ਼ ਹੋਇਆ, ਕੌਣ ਇਹਨਾਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਲੜਾਈ ਲੜਦਾ? ਵੋਟਾਂ ਲੈਂਦੇ ਆ, ਆਪਦੇ ਘਰਾਂ ਦੇ ਪਰਿਵਾਰਾਂ ਦੇ ਢਿੱਡ ਭਰਨੇ ਸ਼ੁਰੂ ਕਰ ਦਿੰਦੇ। ਬਹੁਤ ਲੋਕ ਨੇ ਚੰਘਿਆੜਾ ਮਾਰ ਰਹੇ ਆ ਦੋ ਸਾਲਾਂ ਤੋਂ ਆ, ਸੋਸ਼ਲ ਮੀਡੀਆ ਤੇ ਗਰੁੱਪਾਂ ਦੇ ਵਿੱਚ ਸਾਡੇ ਖਿਲਾਫ ਪ੍ਰਚਾਰ ਕਰ ਰਹੇ ਆ, ਤੇ ਜਦੋਂ ਆਪਾਂ ਕੋਈ ਇੱਕ ਸ਼ਬਦ ਬੋਲ ਦਿੰਨੇ ਆ, ਫਿਰ ਸਾਰਾ ਟੱਬਰ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ।
ਬਰਾੜ ਸਾਹਿਬ, ਅਹ, ਕਿਹੋ ਜਿਹਾ ਅਹ, ਜਿਹੜਾ ਤੁਹਾਨੂੰ ਕੋਈ ਪ੍ਰੈਸ਼ਰ ਟਾਈਪ ਹੋ ਰਿਹਾ ਉੱਤੇ, ਕੋਈ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੰਦੇ ਖੜੇ ਕੀਤੇ?
ਬਣਾਉਣ ਹੁਣ ਕੱਲ੍ਹ ਕੋਈ ਇੱਕ ਸਾਥੀ ਮਿਲਿਆ, ਕਹਿੰਦਾ ਜੀ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਮੈਂ ਕਿਹਾ ਕਾਹਦੀ ਗੱਲ ਕਰੀਏ ਬਹਿ ਕੇ ਭਾਈ, ਨਾਲੇ ਮੇਰੇ ਤੇ ਪ੍ਰੈਸ਼ਰ ਕੌਣ ਪਾਲੂ? ਤੈਨੂੰ ਪਤਾ ਅੱਗ ਦੇ ਨੇੜੇ ਕੋਈ ਛੇਤੀ ਆਉਂਦਾ ਹੁੰਦਾ? ਸਾਡਾ ਤਾਂ ਆਪਦਾ ਧੜਾ, ਸਾਡਾ ਆਪਦਾ ਇਲਾਕਾ, ਸਾਡੇ ਆਪਦੇ ਲੋਕ ਨੇ ਇਹ, ਸਾਡੇ ਨਾਲ ਨੇ ਲੋਕ। ਇਸ ਗੱਲ ਦਾ ਸਬੂਤ ਲੋਕ ਦੇ ਰਹੇ ਆ, ਕਿਉਂਕਿ ਲੋਕ ਸਾਨੂੰ ਫੋਨ ਕਰ ਕਰ ਦੱਸਦੇ ਆ ਵੀ ਫਲਾਨਾ ਬੰਦਾ ਆਇਆ ਸੀ, ਤੁਹਾਡਾ ਨਾਂ ਲੈ ਕੇ ਵੋਟਾਂ ਮੰਗਦਾ ਹੈ। ਜਦ ਕਿ ਉਹ ਬੰਦੇ ਸਾਨੂੰ ਹੀ ਸਾਰਾ ਦਿਨ ਨਿੰਦਦੇ ਭੰਡਦੇ ਆ ਤੇ ਅੱਜ ਸਾਡਾ ਨਾਂ ਲੈ ਲੈ ਕੇ ਵੋਟਾਂ ਮੰਗ ਰਹੇ ਨੇ। ਸੋ
ਤੁਹਾਡਾ ਨਾਂ ਲੈ ਕੇ ਕਿਵੇਂ ਵੋਟਾਂ ਮੰਗਾਂ? ਚਰਚਾ 'ਚ ਵੀਡੀਓ ਹੈਗੀ ਆ, ਮਸਲਾ ਸਾਰਾ ਹੋਇਆ ਕੀ ਹੈ ਬਰਾੜ ਸਾਹਿਬ?
ਤੇ ਉਸ ਬੰਦੇ ਦਾ ਨਾਂ ਲੈ ਕੇ ਹੀ ਵੋਟਾਂ ਮੰਗੀਆਂ ਜਾ ਸਕਦੀਆਂ ਜਿਹਨੇ ਕੰਮ ਕੀਤੇ ਹੁੰਦੇ ਆ। ਤਾਂ ਇਹਦਾ ਮਤਲਬ ਇਹ ਤੁਸੀਂ ਕਬੂਲ ਚੁੱਕੇ ਹੋ ਕਿ ਸਰਦਾਰ ਦਰਸ਼ਨ ਸਿੰਘ ਬਰਾੜ ਨੇ ਤੇ ਉਹਦੇ ਪਰਿਵਾਰ ਨੇ ਇਸ ਇਲਾਕੇ ਦੇ ਲੋਕਾਂ ਦਾ ਸਾਥ ਦਿੱਤਾ, ਕੰਮ ਕੀਤਾ, ਵਿਕਾਸ ਕੀਤਾ, ਤਾਂ ਹੀ ਉਹਨਾਂ ਦਾ ਨਾਂ ਲੈ ਕੇ ਵੋਟਾਂ ਮੰਗ ਰਹੇ ਨੇ। ਸੋ ਮੰਜੇ ਦੇ ਭਰਪੂਰ ਸਮਰਥਨ ਲੋਕਾਂ ਦਾ, ਲੋਕ ਨਾਲ ਆ, ਲੋਕਾਂ ਨੂੰ ਪਤਾ ਕਿ ਸਾਡੇ ਕਦੇ ਸਾਡੇ ਤੋਂ ਪਾਸੇ ਹੀ ਨਹੀਂ ਹੋਏ, ਵੱਖ ਹੀ ਨਹੀਂ ਹੋਏ ਇੰਨੇ ਸਾਲਾਂ ਤੋਂ, ਜਿਉਂ ਰਾਜਨੀਤੀ ਵਿੱਚ ਪੈਰ ਧਰਿਆ ਸੀ ਲੋਕਾਂ ਦੇ ਨਾਲ ਹੀ ਵਿਚਰਦੇ ਆ ਰਹੇ।
ਕਿਹੜੇ ਚੀਜ਼ਾਂ ਨੂੰ ਲੈ ਕੇ ਚੱਲਿਆ ਲੋਕਾਂ 'ਚ, ਤੁਸੀਂ ਕੀ ਗੱਲ ਦੱਸ ਰਹੇ ਹੋ ਲੋਕਾਂ ਨੂੰ, ਕਿਵੇਂ ਵੋਟ ਮੰਗ ਰਹੇ ਹੋ?
ਤੁਹਾਡੇ ਸਾਹਮਣੇ ਹੀ ਆ ਮੈਂ ਕਿਵੇਂ ਮੰਗੀਆਂ ਵੋਟਾਂ। ਹੱਥ ਜੋੜ ਕੇ ਹੱਥ ਜੋੜ ਕੇ ਵੋਟਾਂ ਮੰਗ ਰਹੇ ਹਾਂ, ਦੱਸ ਰਹੇ ਹਾਂ ਵੀ ਭਾਈ ਦੇਖਣਾ ਹੈ, ਉਮੀਦਵਾਰ ਦੇਖਣੇ ਆ, ਕਿਰਦਾਰ ਦੇਖਣੇ ਤੇ ਆਪਾਂ ਜੇ ਪਾਰਟੀਆਂ ਦੇਖੀਆਂ ਆ, ਪਾਰਟੀਆਂ ਲੋਕ ਦੇਖਦੇ ਆ, ਪਾਰਟੀ ਦੇਖੋ, ਧਿਰ ਦੇਖੋ ਜੀ, ਬੰਦਾ ਇਕੱਲਾ ਕੀ ਕਰੂ ਜੀ।
ਦਰਸ਼ਕਾਂ ਨੂੰ ਦੱਸ ਦਿਓ ਜਿਹੜੇ ਇੱਥੇ ਹੈ ਨਹੀਂ, ਉਹਨਾਂ ਨੂੰ ਦੱਸ ਦਿਓ।
ਧਿਰ ਤਾਂ ਫਿਰ ਆਪਾਂ ਪਾਰਟੀ ਹੁਣ ਦੇਖੀ ਸੀ ਆ, ਬਾਨਵੇਂ ਜਿਤਾਏ ਸੀ ਆਮ ਆਦਮੀ ਪਾਰਟੀ ਵਾਲੇ, ਤੇ ਬਾਨਵਿਆਂ ਦੇ ਵਿੱਚੋਂ ਕੋਈ ਇੱਕ ਹੀ ਦੱਸ ਦੇਵੇ ਵੀ ਉਹਦੇ ਇਲਾਕੇ ਦੇ ਲੋਕ ਖੁਸ਼ ਹੋਣ, ਸੁਰੱਖਿਅਤ ਹੋਣ।
ਨਵਜੋਤ ਕੌਰ ਸਿੱਧੂ ਦਾ ਬਿਆਨ ਆਉਂਦਾ ਪੰਜ ਸੌ ਕਰੋੜ ਵਾਲਾ, ਤੁਸੀਂ ਸੁਣਿਆ, ਤੁਹਾਡੇ ਸਾਥੀ ਰਹੇ ਨਵਜੋਤ ਸਿੰਘ ਸਿੱਧੂ, ਕਿਵੇਂ ਲੱਗਦਾ ਤੁਹਾਨੂੰ, ਗੱਲਬਾਤ ਹੈਗੀ? ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਜਿਹੜੀਆਂ ਸਰਗਰਮੀਆਂ ਚੱਲ ਰਹੀਆਂ ਨੇ, ਕਮਲਜੀਤ ਸਿੰਘ ਬਰਾੜ ਦੇ ਵੱਲੋਂ ਆਪਣੇ ਵੱਖਰੇ ਧੜੇ ਦੇ ਰੂਪ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਲਸੇ ਕੀਤੇ ਜਾ ਰਹੇ ਨੇ। ਆਜੋ ਜੀ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਆਲਮਵਾਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਲੋਕਾਂ ਨੂੰ ਸੰਬੋਧਨ ਕੀਤਾ, ਵੋਟ ਮੰਗੇ। ਗੱਲਬਾਤ ਕਰਦੇ ਹਾਂ ਕਮਲਜੀਤ ਬਰਾੜ ਦੇ ਨਾਲ, ਕੀ ਕਹਿੰਦੇ ਨੇ।
ਤੁਸੀਂ ਇਹ ਬਾਘਾ ਪੁਰਾਣਾ ਹਲਕੇ ਤੋਂ ਜਿਹੜੇ ਆਪਣੇ ਆਜ਼ਾਦ ਉਮੀਦਵਾਰ ਖਿਲਾਰੇ ਆ ਕਾਂਗਰਸ ਤੋਂ ਵੱਖ ਹੋ ਕੇ, ਤੇ ਕਿੰਨੇ ਤੁਸੀਂ ਉਮੀਦਵਾਰਾਂ ਦੇ ਕਾਗਜ਼ ਭਰਾਏ ਤੇ ਕਿੰਨੇ ਤੁਹਾਡੇ ਪਾਸ ਹੋਏ, ਕਿੰਨੇ ਫੇਲ ਹੋਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਉਮੀਦਵਾਰਾਂ ਦੇ ਕਾਗਜ਼ ਸੀ, ਦੋ ਦੇ ਕਾਗਜ਼ ਉਹ ਚਲੋ ਰੱਬ ਜੋ ਕਰਦਾ ਪ੍ਰਮਾਤਮਾ ਚੰਗੇ ਹੀ ਕਰਦਾ, ਅਸੀਂ ਤਾਂ ਇਸ ਗੱਲ ਨੂੰ ਮੰਨਦੇ ਹਾਂ। ਉਹ ਦੋ ਉਮੀਦਵਾਰਾਂ ਦੇ ਕਾਗਜ਼ ਉਹਨਾਂ ਨੇ ਲਏ ਨਹੀਂ ਸੀ, ਕਹਿੰਦੇ ਲੇਟ ਹੋ ਗਏ, ਹਾਲਾਂਕਿ ਕੈਮਰਿਆਂ ਦੇ ਵਿੱਚੋਂ ਤਿੰਨ ਵਜੇ ਤੋਂ ਪਹਿਲਾਂ ਐਂਟਰ ਕਰ ਚੁੱਕੇ ਸੀ ਅੰਦਰ। ਤਿੰਨ ਵਜੇ ਤੱਕ ਕਾਗਜ਼ਾਂ ਦੀ ਮਤਲਬ ਪ੍ਰਕਿਰਿਆ ਸੀ। ਬਾਕੀ ਬਾਰਾਂ ਉਮੀਦਵਾਰ ਆਪਣੇ ਮੈਦਾਨ 'ਚ ਨੇ।
ਚੋਣ ਨਿਸ਼ਾਨ ਸਾਰਿਆਂ ਦਾ ਮੰਜਾ ਹੈ। ਇੱਕ ਉਮੀਦਵਾਰ ਭਲੂਰ ਤੋਂ ਆਜ਼ਾਦ, ਉਹਦਾ ਚੋਣ ਨਿਸ਼ਾਨ ਟਾਰਚ, ਉਹਦੀ ਹਮਾਇਤ ਆ। ਸੋ ਪ੍ਰਮਾਤਮਾ ਦੀ ਬੜੀ ਕਿਰਪਾ ਹੈ। ਤੁਸੀਂ ਕਿਹਾ ਵੱਖ ਹੋ ਕੇ, ਵੱਖ ਹੋ ਕੇ ਨਹੀਂ, ਸਾਡਾ ਤਾਂ ਆਪਦਾ ਧੜਾ, ਸਾਡਾ ਆਪਦਾ ਇਲਾਕਾ, ਸਾਡੇ ਆਪਦੇ ਲੋਕ ਨੇ, ਇਹ ਸਾਡੇ ਨਾਲ ਨੇ ਲੋਕ। ਇਸ ਗੱਲ ਦਾ ਸਬੂਤ ਲੋਕ ਦੇ ਰਹੇ ਆ, ਕਿਉਂਕਿ ਲੋਕ ਸਾਨੂੰ ਫੋਨ ਕਰ ਕਰ ਦੱਸਦੇ ਆ ਵੀ ਫਲਾਨਾ ਬੰਦਾ ਆਇਆ ਸੀ, ਤੁਹਾਡਾ ਨਾਂ ਲੈ ਕੇ ਵੋਟਾਂ ਮੰਗਦਾ ਹੈ, ਜਦ ਕਿ ਉਹ ਬੰਦੇ ਸਾਨੂੰ ਹੀ ਸਾਰਾ ਦਿਨ ਨਿੰਦਦੇ ਭੰਡਦੇ ਆ ਤੇ ਅੱਜ ਸਾਡਾ ਨਾਂ ਲੈ ਲੈ ਕੇ ਵੋਟਾਂ ਮੰਗ ਰਹੇ ਨੇ। ਸੋ
ਤੁਹਾਡਾ ਨਾਂ ਲੈ ਕੇ ਕਿਵੇਂ ਵੋਟਾਂ ਮੰਗਾਂ? ਚਰਚਾ 'ਚ ਵੀਡੀਓ ਹੈਗੀ ਆ, ਮਸਲਾ ਸਾਰਾ ਹੋਇਆ ਕੀ ਹੈ ਬਰਾੜ ਸਾਹਿਬ?
ਉਹ ਐ ਹਰੇਕ ਨੂੰ ਕਹਿੰਦੇ ਜਾ ਕੇ ਵੀ ਸਾਨੂੰ ਬਰਾੜ ਸਾਹਿਬ ਨੇ ਖੜਾ ਕੀਤਾ ਹੈ।
ਅੱਛਾ
ਤੇ ਹੁਣ ਅਸੀਂ ਇਹ ਚੀਜ਼ ਦੀ ਜਾਂਚ ਕਰ ਰਹੇ ਹਾਂ ਵੀ ਹੋ ਸਕਦਾ ਉਹ ਜਿਹੜੇ ਕਾਰਡ ਜੇ ਵੰਡਦੇ ਆ ਘਰਾਂ 'ਚ, ਉਹ 'ਤੇ ਫੋਟੋ ਵੀ ਲਾ ਕੇ ਨਾ ਬਰਾੜ ਸਾਹਿਬ ਦੀ ਦੇਈ ਜਾਂਦੇ ਹੁਣ।
ਅੱਛਾ
ਤੇ ਉਹ ਆਪਾਂ ਨੂੰ ਪਤਾ ਹੀ ਆ ਉਹ ਕੌਣ ਲੋਕ ਨੇ, ਤੁਸੀਂ ਵੀ ਜਾਣਦੇ ਹੋ, ਬਾਈ ਜੀ ਵੀ ਜਾਣਦੇ ਨੇ, ਸਭ ਨੂੰ ਪਤਾ ਹੈ ਕਿ ਉਹ ਕੌਣ ਲੋਕ ਨੇ ਜਿਹੜੇ ਪਿਛਲੇ ਤਿੰਨ ਚਾਰ ਸਾਲ ਤੋਂ ਜਦੋਂ ਤੋਂ ਸਰਕਾਰ ਬਦਲੀ ਹੈ ਤੇ ਬਾਪੂ ਜੀ ਨੂੰ ਬੁਰਾ ਭਲਾ ਕਹਿ ਰਹੇ ਆ। ਕੰਮ ਵੀ ਸਭ ਤੋਂ ਵੱਧ ਬਾਪੂ ਜੀ ਤੋਂ ਉਹਨਾਂ ਲੋਕਾਂ ਨੇ ਲਏ ਆ। ਇਹਦਾ ਮਤਲਬ ਇਹ ਗੱਲ ਕਬੂਲ ਚੁੱਕੇ ਉਹਨਾਂ ਨੂੰ ਪਤਾ ਹੈ ਕਿ ਲੋਕ ਸਾਡੇ ਪਰਿਵਾਰ ਦੇ ਨਾਲ ਨੇ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ। ਇਸ ਗੱਲ ਦਾ ਇਹ ਸਬੂਤ ਹੈ ਕਿ ਜਿਸ ਬੰਦੇ ਦਾ ਨਾਮ ਹੁੰਦਾ, ਜਿਸ ਬੰਦੇ ਨਾਲ ਲੋਕ ਜੁੜੇ ਹੁੰਦੇ ਆ, ਤੇ ਉਸ ਬੰਦੇ ਦਾ ਨਾਂ ਲੈ ਕੇ ਹੀ ਵੋਟਾਂ ਮੰਗੀਆਂ ਜਾ ਸਕਦੀਆਂ ਜਿਹਨੇ ਕੰਮ ਕੀਤੇ ਹੁੰਦੇ ਆ। ਤਾਂ ਇਹਦਾ ਮਤਲਬ ਇਹ ਤੁਸੀਂ ਕਬੂਲ ਚੁੱਕੇ ਹੋ ਕਿ ਸਰਦਾਰ ਦਰਸ਼ਨ ਸਿੰਘ ਬਰਾੜ ਨੇ ਤੇ ਉਹਦੇ ਪਰਿਵਾਰ ਨੇ ਇਸ ਇਲਾਕੇ ਦੇ ਲੋਕਾਂ ਦਾ ਸਾਥ ਦਿੱਤਾ, ਕੰਮ ਕੀਤਾ, ਵਿਕਾਸ ਕੀਤਾ, ਤਾਂ ਹੀ ਉਹਨਾਂ ਦਾ ਨਾਂ ਲੈ ਕੇ ਵੋਟਾਂ ਮੰਗ ਰਹੇ ਹੋ ਨਾ।
ਕਿਹੜੇ ਕਿਹੜੇ ਜ਼ੋਨ ਆ ਤੁਹਾਡੇ ਜਿਹੜੇ ਜਿੱਥੇ ਬੰਦੇ ਤੁਹਾਡੇ ਖੜੇ ਆ?
ਫੂਲੇ ਵਾਲਾ ਜ਼ੋਨ, ਫੂਲੇ ਵਾਲੇ ਜ਼ੋਨ ਦੇ ਵਿੱਚ ਬੁੱਧ ਸਿੰਘ ਵਾਲਾ ਤੇ ਚੰਨੂ ਵਾਲਾ ਪਿੰਡ ਆਉਂਦਾ। ਕੋਟਲਾ ਰਾਇਕਾ ਜ਼ੋਨ, ਉਹਦੇ ਵਿੱਚ ਕੋਟਲਾ ਰਾਇਕਾ, ਗੰਜੀ, ਗੁਲਾਬ ਸਿੰਘ ਵਾਲਾ ਤੇ ਆਪਣਾ ਜੀਤਾ ਸਿੰਘ ਵਾਲਾ, ਤਿੰਨ ਪਿੰਡ ਆ, ਤੇ ਕਾਹਨ ਸਿੰਘ ਵਾਲਾ ਚੌਥਾ ਇੱਕ ਸਰਪ ਪੰਚਾਇਤ ਆ। ਉਸ ਤੋਂ ਬਾਅਦ ਜੋ ਹੁਣ ਜ਼ੋਨਾਂ ਦੀ ਤਾਂ ਜੇ ਤੁਸੀਂ ਮੈਨੂੰ ਕਿਹਾ ਸੀ ਵੀ ਆਪਾਂ ਛੇਤੀ ਗੱਲ ਮੁਕਾਵਾਂਗੇ, ਤੇ ਫਿਰ ਜ਼ੋਨਾਂ 'ਤੇ ਮੈਂ ਜ਼ਿਕਰ ਹੈ ਨਾ ਜੇ ਲੰਬਾ ਟਾਈਮ ਲੱਗ ਜਾਊਗਾ ਫਿਰ ਉਹਦੇ
ਜੀ, ਬਿਲਕੁਲ, ਹਾਂਜੀ।
ਨਹੀਂ, ਵੈਸੇ ਜ਼ੋਨ ਹੀ ਦੱਸ ਦਿਓ।
'ਚ ਵੈਰੋਕੇ ਜ਼ੋਨ, ਵੈਰੋਕੇ ਜ਼ੋਨ ਆ, ਉਹਦੇ 'ਚ ਤਿੰਨ ਪਿੰਡ ਆ, ਲਧਾਈ ਕੇ ਤੇ ਸੰਗਤਪੁਰਾ, ਠੀਕ ਹੈ ਜੀ। ਲੰਗਿਆਣਾ ਜ਼ੋਨ ਜਿੱਥੇ ਆਪਾਂ ਖੜ੍ਹੇ ਹਾਂ, ਆਲਮ ਵਾਲਾ ਪਿੰਡ ਤੇ ਲੰਗਿਆਣਾ ਨਵਾਂ, ਲੰਗਿਆਣਾ ਪੁਰਾਣਾ ਤੇ ਨੱਥੂ ਵਾਲਾ ਜ਼ੋਨ ਆ। ਭਲੂਰ ਜ਼ੋਨ ਦੀ ਮੈਂ ਪਹਿਲਾਂ ਗੱਲ ਕੀਤੀ ਹੈ। ਜੈਮਲ ਵਾਲਾ ਜ਼ੋਨ ਆ, ਉਹਦੇ 'ਚ ਚੋਟੀਆਂ, ਥੋਬਾ ਤੇ ਜੈ ਸਿੰਘ ਵਾਲਾ ਤੇ ਜੈਮਲ ਵਾਲਾ ਪਿੰਡ ਆਉਂਦੇ ਆ, ਠੀਕ, ਭੇਖਾ, ਚਾਰ ਪਿੰਡ ਆਉਂਦੇ ਆ। ਸੋ ਇਹ ਜ਼ੋਨ ਨੇ। ਇਸ ਤੋਂ ਇਲਾਵਾ ਲੰਡੇ ਪਿੰਡ ਆ, ਉਹਨਾਂ ਦਾ ਇਕੱਲਾ ਜ਼ੋਨ ਆ, ਰੋਡੇ ਪਿੰਡ ਆ, ਉਹਨਾਂ ਦਾ ਇਕੱਲਾ ਜ਼ੋਨ ਆ। ਸੋ ਇਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਆ ਜਿਹੜਾ, ਉਹਦੇ 'ਚ ਸਾਡਾ ਉਮੀਦਵਾਰ ਆ ਸਾਡੀ ਭੈਣ ਕਰਮਜੀਤ ਕੌਰ, ਉੱਥੋਂ ਚੋਣ ਆਪਣਾ ਅਮਨਦੀਪ ਕੌਰ ਰੋਡੇ ਪਿੰਡ ਤੋਂ, ਜਸਪਾਲ ਸਿੰਘ ਸਾਡਾ ਪਾਲੀ ਹੈ, ਸਰਪੰਚ ਦੀ ਚੋਣ ਵੀ ਲੜ ਚੁੱਕੇ ਆ, ਉਹਨਾਂ ਦੀ ਧਰਮ ਪਤਨੀ ਹੈ, ਉਹ ਸਮਾਲਸਰ ਜ਼ੋਨ ਆ। ਸੋ ਹੋਰ ਵੀ ਕਈ ਜ਼ੋਨਾਂ ਦੇ ਵਿੱਚ ਬੰਦੇ ਉਤਾਰੇ ਹੋਏ ਆ ਸਾਡੇ ਤੋਂ, ਪ੍ਰਮਾਤਮਾ ਦੀ ਮਿਹਰ ਆ, ਸਾਰੇ ਚੋਣ ਨਿਸ਼ਾਨ ਮੰਜੇ 'ਤੇ ਹੀ ਲੜ ਰਹੇ ਆ। ਸੋ ਮੰਜੇ ਦੇ ਭਰਪੂਰ ਸਮਰਥਨ ਲੋਕਾਂ ਦਾ, ਲੋਕ ਨਾਲ ਆ, ਲੋਕਾਂ ਨੂੰ ਪਤਾ ਕਿ ਸਾਡੇ ਕਦੇ ਸਾਡੇ ਤੋਂ ਪਾਸੇ ਹੀ ਨਹੀਂ ਹੋਏ, ਵੱਖ ਹੀ ਨਹੀਂ ਹੋਏ ਇੰਨੇ ਸਾਲਾਂ ਤੋਂ, ਜਿਉਂ ਰਾਜਨੀਤੀ ਵਿੱਚ ਪੈਰ ਧਰਿਆ ਸੀ ਲੋਕਾਂ ਦੇ ਨਾਲ ਹੀ ਵਿਚਰਦੇ ਆ ਰਹੇ, ਤੇ ਲੋਕ ਇਸ ਗੱਲ ਤੋਂ ਸੰਤੁਸ਼ਟ ਨੇ। ਕਈ ਜ਼ੋਨਾਂ ਦੇ ਵਿੱਚ ਜਿਵੇਂ ਉਹ ਦੋ ਜ਼ੋਨ ਰਹਿ ਗਏ ਸਾਡੇ, ਉਹ ਵੀ ਸਾਡੇ ਜੇਤੂ ਹੀ ਉਮੀਦਵਾਰ ਸੀਗੇ। ਉਹ ਇੱਕ ਰਾਜੇਆਣਾ ਜ਼ੋਨ ਜਿਵੇਂ ਆਪਾਂ ਗੱਲ ਕਰੀਏ, ਉਹ 'ਚ ਕੋਟਲਾ ਮਿਹਰ ਸਿੰਘ ਵਾਲਾ ਪਿੰਡ ਆ, ਉੱਥੇ ਵੀ ਬੜੀ ਮਜ਼ਬੂਤ ਆ ਉਮੀਦਵਾਰ ਸਾਡਾ। ਸੋ ਪ੍ਰਮਾਤਮਾ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਚੰਗੇ ਲੋਕਾਂ ਦਾ ਸਾਥ ਦਿੰਦਾ ਹੀ ਆਇਆ ਮੁੱਢ ਤੋਂ।
ਕਿਹੜੀਆਂ ਚੀਜ਼ਾਂ ਨੂੰ ਲੈ ਕੇ ਚੱਲਿਆ ਲੋਕਾਂ 'ਚ ਤੁਸੀਂ ਕੀ ਗੱਲ ਦੱਸ ਰਹੇ ਹੋ ਲੋਕਾਂ ਨੂੰ, ਕਿਵੇਂ ਵੋਟ ਮੰਗ ਰਹੇ ਹੋ?
ਤੁਹਾਡੇ ਸਾਹਮਣੇ ਹੀ ਆ ਮੈਂ ਕਿਵੇਂ ਮੰਗੀਆਂ ਵੋਟਾਂ, ਹੱਥ ਜੋੜ ਕੇ, ਹੱਥ ਜੋੜ ਕੇ ਵੋਟਾਂ ਮੰਗ ਰਹੇ ਹਾਂ, ਦੱਸ ਰਹੇ ਹਾਂ ਵੀ ਭਾਈ ਦੇਖਣਾ ਹੈ ਉਮੀਦਵਾਰ ਦੇਖਣੇ ਆ, ਕਿਰਦਾਰ ਦੇਖਣੇ ਆ।
ਦਰਸ਼ਕਾਂ ਨੂੰ ਦੱਸ ਦਿਓ, ਜਿਹੜੇ ਇੱਥੇ ਹੈ ਨਹੀਂ ਉਹਨਾਂ ਨੂੰ ਦੱਸ ਦਿਓ।
ਹਮੇਸ਼ਾ ਮੈਂ ਇਹ ਗੱਲ ਕਰਦਾ ਕਿ ਆਪਾਂ ਜੇ ਪਾਰਟੀਆਂ ਦੇਖੀਆਂ ਆ, ਪਾਰਟੀਆਂ ਲੋਕ ਦੇਖਦੇ ਆ, ਪਾਰਟੀ ਦੇਖੋ, ਧਿਰ ਦੇਖੋ ਜੀ, ਬੰਦਾ ਇਕੱਲਾ ਕੀ ਕਰੂ ਜੀ। ਧਿਰ ਤਾਂ ਫਿਰ ਆਪਾਂ ਪਾਰਟੀ ਹੁਣ ਦੇਖੀ ਸੀ ਆ, ਬਾਨਵੇਂ ਜਿਤਾਏ ਸੀ ਆਮ ਆਦਮੀ ਪਾਰਟੀ ਵਾਲੇ, ਤੇ ਬਾਨਵਿਆਂ ਦੇ ਵਿੱਚੋਂ ਕੋਈ ਇੱਕ ਹੀ ਦੱਸ ਦੇਵੇ ਵੀ ਉਹਦੇ ਇਲਾਕੇ ਦੇ ਲੋਕ ਖੁਸ਼ ਹੋਣ, ਸੁਰੱਖਿਅਤ ਹੋਣ। ਰੋਜ਼ ਥਾਂ ਗੋਲੀਆਂ ਚੱਲਦੀਆਂ, ਨਸ਼ਾ ਦਿਨੋਂ ਦਿਨ ਵੱਧਦਾ ਜਾਂਦਾ। ਸੋ ਇਸ ਲਈ ਧਿਰ ਵੇਖੋ, ਬੰਦਾ ਦੇਖੋ, ਕਿਰਦਾਰ ਦੇਖੋ, ਕਿਹੜਾ ਤੁਹਾਡੇ ਲਈ ਲੜ ਸਕਦਾ, ਕੌਣ ਤੁਹਾਡੇ ਲਈ ਖੜ ਸਕਦਾ। ਅਸੀਂ ਤਾਂ ਮੈਂ ਤਾਂ ਹਰੇਕ ਹਮੇਸ਼ਾ ਇਹ ਗੱਲ ਸਾਰਿਆਂ ਨੂੰ ਕਹਿੰਦਾ ਵੀ ਯਾਰ ਜਿੰਨੇ ਉਮੀਦਵਾਰ ਖੜੇ ਆ, ਤੁਲਨਾ ਕਰ ਲਿਆ ਕਰੋ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਫਰਕ ਕੀ ਹੈ। ਕੌਣ ਆਪਦੀ ਸਰਕਾਰ ਦੇ ਖਿਲਾਫ ਬਰਗਾੜੀ ਮੋਰਚੇ ਦੇ ਵਿੱਚ ਹਿੱਸਾ ਲੈਂਦਾ ਰਿਹਾ, ਕੌਣ ਕਿਸਾਨ ਅੰਦੋਲਨ 'ਚ ਬੈਠਾ ਰਿਹਾ, ਕੌਣ ਲਖੀਮਪੁਰ ਖੀਰੀ ਭਾਜਪਾ ਦੇ ਜ਼ਬਰ ਜ਼ੁਲਮ ਦੇ ਖਿਲਾਫ ਲੜਾਈ ਲੜ ਰਹੇ ਕਿਸਾਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਕਰਕੇ ਆ, ਕੌਣ ਨਵਰੀਤ ਸਿੰਘ ਡਿਬਡਬਾ ਦਾ ਛੱਬੀ ਜਨਵਰੀ ਨੂੰ ਕਿਸਾਨ ਅੰਦੋਲਨ ਦੌਰਾਨ ਪੁਲਿਸ ਦੀਆਂ ਗੋਲੀਆਂ ਨਾਲ ਸਰਕਾਰੀ ਕਤਲ ਕੀਤਾ ਗਿਆ, ਉਹਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆ, ਕੌਣ ਬਾਪੂ ਸੂਰਤ ਸਿੰਘ ਖਾਲਸਾ ਜੀ ਨੇ ਦੋ ਹਜ਼ਾਰ ਚੌਦਾਂ ਚ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ ਕੀਤੀ, ਉਹਦੇ ਘਰੇ ਜਾ ਕੇ ਉਹਦਾ ਸਮਰਥਨ ਕਰਕੇ। ਇਹਨਾਂ ਉਮੀਦਵਾਰਾਂ ਚੋਂ ਆਪਦੀ ਸਰਕਾਰ ਦੇ ਖਿਲਾਫ ਤਾਂ ਛੱਡੋ, ਵਿਰੋਧੀ ਸਰਕਾਰ 'ਚ ਵੀ ਕੋਈ ਇਹਨਾਂ ਚੋਂ ਜਿੰਨੇ ਇੱਥੇ ਚੋਣ ਲੜ ਰਹੇ, ਜਿਹੜੇ ਧੜੇ ਲੜਾ ਰਹੇ ਆ, ਕੋਈ ਬਹਿਬਲ ਕਲਾਂ, ਕੋਈ ਬਰਗਾੜੀ ਮੋਰਚੇ 'ਚ ਗਿਆ ਹੋਵੇ, ਉਹਨਾਂ ਪਰਿਵਾਰਾਂ ਨੂੰ ਮਿਲਿਆ ਹੋਵੇ, ਇਸ ਸੰਘਰਸ਼ ਦਾ ਹਿੱਸਾ ਬਣਿਆ ਹੋਵੇ। ਲੀਡਰ ਕਾਹਦੇ ਵਾਸਤੇ ਚੁਣੇ ਜਾਂਦੇ ਆ? ਲੋਕਾਂ ਦੀ ਲੜਾਈ ਲੜਨ ਲਈ। ਲੋਕਾਂ ਦੀ ਲੜਾਈ ਲੜਨ ਵਾਲਾ ਕੌਣ ਆ ਇਹਨਾਂ ਚੋਂ ਇੱਕ ਤਾਂ ਦੱਸੋ ਨਾ। ਜਿੰਨੇ ਲੋਕਾਂ ਦੇ ਸੰਘਰਸ਼ ਆ, ਚਾਹੇ ਮੱਤੇਵਾੜਾ ਜੰਗਲ ਸੀ, ਚਾਹੇ ਕੋਈ ਹੋਰ ਕੌਮੀ ਸੰਘਰਸ਼ ਹੋਇਆ, ਕੌਣ ਇਹਨਾਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਲੜਾਈ ਲੜਦਾ? ਵੋਟਾਂ ਲੈਂਦੇ ਆ, ਆਪਦੇ ਘਰਾਂ ਦੇ ਪਰਿਵਾਰਾਂ ਦੇ ਢਿੱਡ ਭਰਨੇ ਸ਼ੁਰੂ ਕਰ ਦਿੰਦੇ। ਸੋ ਕਿਰਦਾਰ ਦੀ ਗੱਲ ਆ, ਕਿਰਦਾਰ ਨਾਲ ਲੋਕਾਂ ਨੂੰ ਖੜਨਾ ਚਾਹੀਦਾ। ਇਸ ਗੱਲ ਨੂੰ ਲੈ ਕੇ ਵੋਟਾਂ ਮੰਗ ਰਹੇ ਆ ਕਿ ਲੋਕ ਫੈਸਲਾ ਕਰਨ ਕਿ ਤੁਹਾਡੇ ਦੁੱਖ ਸੁੱਖ ਦਾ ਸੱਚਾ ਸਾਥੀ ਕੌਣ ਆ, ਕੌਣ ਪਰਿਵਾਰ ਆ, ਕਿਹੜਾ ਪਰਿਵਾਰ ਆ ਜਿਹੜਾ ਲਗਾਤਾਰ ਚਾਲੀ ਪੰਜਾਹ ਸਾਲ ਤੋਂ ਇਸ ਇਲਾਕੇ ਦੇ ਨਾਲ ਜੁੜਿਆ ਹੋਇਆ ਤੇ ਸੇਵਾ ਕਰ ਰਿਹਾ।
ਬਰਾੜ ਸਾਹਿਬ, ਕਿਹੋ ਜਿਹਾ ਜਿਹੜਾ ਤੁਹਾਨੂੰ ਕੋਈ ਪ੍ਰੈਸ਼ਰ ਟਾਈਪ ਹੋ ਰਿਹਾ ਉੱਤੇ, ਕੋਈ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਬੰਦੇ ਖੜੇ ਕੀਤੇ?
ਬਣਾਉਣ ਹੁਣ ਕੱਲ੍ਹ ਕੋਈ ਇੱਕ ਸਾਥੀ ਮਿਲਿਆ, ਕਹਿੰਦਾ ਜੀ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਮੈਂ ਕਿਹਾ ਕਾਹਦੀ ਗੱਲ ਕਰੀਏ ਬਹਿ ਕੇ ਭਾਈ, ਨਾਲੇ ਮੇਰੇ ਤੇ ਪ੍ਰੈਸ਼ਰ ਕੌਣ ਪਾਲੂ? ਤੈਨੂੰ ਪਤਾ ਅੱਗ ਦੇ ਨੇੜੇ ਕੋਈ ਛੇਤੀ ਆਉਂਦਾ ਹੁੰਦਾ? ਕੋਈ ਨਹੀਂ ਆਉਂਦਾ ਨੇੜੇ, ਉਹ ਦੂਰ ਹੀ ਰਹਿੰਦੇ ਆ, ਡਰਦੇ ਰਹਿੰਦੇ ਆ। ਹੁਣ ਜੇ ਕੋਈ ਕਾਂਗਰਸ ਦੇ ਵੱਡੇ ਲੀਡਰਾਂ ਦੇ ਫੋਨ ਆਉਂਦੇ ਆ, ਮੈਂ ਕਈ ਵਾਰ ਪੁੱਛਦਾ, ਉਹ ਇੰਨੇ ਚਿਰ ਬਾਅਦ ਅੰਕਲ ਫੋਨ ਕਰਿਆ? ਉਹ ਯਾਰ ਤੂੰ ਸਾਡਾ ਅੰਕਲ ਆ, ਅਸੀਂ ਨਹੀਂ ਤੇਰੇ ਅੰਕਲ, ਡਰ ਹੀ ਲੱਗਦਾ ਸਾਨੂੰ ਤੈਨੂੰ ਫੋਨ ਕਰਾਂਗੇ ਤਾਂ। ਤਾਂ ਕਿਉਂਕਿ ਸੱਚੇ ਬੰਦੇ ਦੀ ਗੱਲ ਸੁਣਨ ਦਾ ਮਾਦਾ ਹਰੇਕ 'ਚ ਨਹੀਂ ਹੁੰਦਾ। ਬਹੁਤ ਲੋਕ ਨੇ ਚੰਘਿਆੜਾ ਮਾਰ ਰਹੇ ਆ ਦੋ ਸਾਲਾਂ ਤੋਂ ਆ, ਸੋਸ਼ਲ ਮੀਡੀਆ ਤੇ ਗਰੁੱਪਾਂ ਦੇ ਵਿੱਚ ਸਾਡੇ ਖਿਲਾਫ ਪ੍ਰਚਾਰ ਕਰ ਰਹੇ ਆ, ਤੇ ਜਦੋਂ ਆਪਾਂ ਕੋਈ ਇੱਕ ਸ਼ਬਦ ਬੋਲ ਦਿੰਦੇ ਆ, ਫਿਰ ਸਾਰਾ ਟੱਬਰ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਸੋ ਇਹ ਚੀਜ਼ਾਂ ਜੇ ਕਹਿਣਾ ਸਿੱਖਿਆ ਤਾਂ ਸਹਿਣਾ ਵੀ ਸਿੱਖੋ, ਨਹੀਂ ਤਾਂ ਕਹੋ ਹੀ ਨਾ ਕਿਸੇ ਨੂੰ ਕੁਛ।
ਬਰਾੜ ਸਾਹਿਬ, ਆਖਰੀ ਇੱਕ ਸਵਾਲ ਤੋਂ ਜਿਹੜਾ ਜ਼ਰੂਰ ਜ਼ਰੂਰ ਐਕਸ਼ਨ ਲੈਣਾ, ਨਵਜੋਤ ਕੌਰ ਸਿੱਧੂ ਦਾ ਬਿਆਨ ਆਉਂਦਾ ਪੰਜ ਸੌ ਕਰੋੜ ਵਾਲਾ, ਤੁਸੀਂ ਸੁਣਿਆ, ਤੁਹਾਡੇ ਸਾਥੀ ਰਹੇ ਨਵਜੋਤ ਸਿੰਘ ਸਿੱਧੂ, ਕਿਵੇਂ ਲੱਗਦਾ ਤੁਹਾਨੂੰ, ਗੱਲਬਾਤ ਹੈਗੀ ਕੋਈ?
ਦੇਖੋ, ਜੇ ਅੱਗ ਮੱਚੂਗੀ ਤਾਂ ਧੂੰਆਂ ਫੇਰ ਹੀ ਨਿਕਲੂਗਾ।
ਅੱਗ ਮੱਚੀ ਹੈ ਨਾ, ਇਹ ਚੀਜ਼ਾਂ ਹੋਈਆਂ ਹੈ ਨਾ। ਕਾਂਗਰਸ ਦੇਖੋ ਕਿੱਥੋਂ ਕਿੱਥੇ ਆ ਗਈ ਆ। ਜਿਸ ਬੰਦੇ ਤੇ ਉਹਨੇ ਇਲਜ਼ਾਮ ਲਾਏ ਆ ਮੌਜੂਦਾ ਕਾਂਗਰਸ ਦੇ ਪ੍ਰਧਾਨ ਤੇ ਬੀਬਾ ਨਵਜੋਤ ਕੌਰ ਸਿੱਧੂ ਨੇ, ਤੇ ਉਹ ਸੱਚ ਬੋਲਿਆ ਉਹਨੇ। ਜਿਹੜਾ ਸੱਚ ਮੈਂ ਚਾਰ ਸਾਲ ਤੋਂ ਬੋਲ ਰਿਹਾ, ਸਾਢੇ ਤਿੰਨ ਸਾਲ ਤੋਂ, ਤੇ ਉਹ ਸੱਚ ਹੁਣ ਲੋਕਾਂ ਦੇ ਵਿੱਚ ਸਾਰੇ, ਇਹ ਤਾਂ ਦੇਖੋ ਜੇ ਸ਼ੁਰੂਆਤ ਆ, ਆ ਦੋ ਚੌਂ ਦਿਨਾਂ ਤੱਕ, ਹਫ਼ਤੇ ਤੱਕ ਦੇਖਿਓ ਸਾਰੇ ਲੀਡਰ ਸੱਚ ਲਿਆਉਣਗੇ। ਅੱਗੇ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਨਾਕਾਮ ਹੋਇਆ ਸੀ, ਕੰਮ ਨਹੀਂ ਸੀ ਕਰਦਾ, ਬੇਅਦਬੀ ਦਾ ਇਨਸਾਫ ਨਹੀਂ ਸੀ ਦਿੱਤਾ, ਤੇ ਉਦੋਂ ਉਹਦੇ ਖਿਲਾਫ ਕੌਣ ਲੜਿਆ? ਦੋ ਪਰਿਵਾਰ ਲੜੇ, ਆਹੀ ਸਿੱਧੂ ਤੇ ਬਰਾੜ ਪਰਿਵਾਰ। ਬਾਪੂ ਨੇ ਝੰਡਾ ਚੱਕਿਆ ਨਵਜੋਤ ਸਿੰਘ ਸਿੱਧੂ ਦੇ ਨਾਲ ਮਿਲ ਕੇ ਤੇ ਉਹਦੀਆਂ ਜੜ੍ਹਾਂ ਪੱਟਤੀਆਂ। ਹੁਣ ਫੇਰ ਕੁਦਰਤ ਨੇ ਫੇਰ ਮੌਕਾ ਦਿੱਤਾ ਹੈ ਉਹ ਉਹਨਾਂ ਲੋਕਾਂ
ਨਵਜੋਤ ਕੌਰ ਦੇ ਬਿਆਨ ਨੂੰ ਤਾਇਦ ਕਰਦੇ ਹੋ ਤੁਸੀਂ?
ਸੱਚਾ ਬਿਆਨ ਹੈ ਜੀ ਬਿਲਕੁਲ। ਉਹ ਤਾਈਦ ਦੇਖੋ, ਜੇ ਉਹਦੇ ਕੋਲ ਤੱਥ ਹੈ, ਉਹ ਬਹੁਤ ਜ਼ਿੰਮੇਵਾਰ ਲੀਡਰ ਨੇ ਯਾਰ, ਉਹ ਕਿਸੇ ਰੁਤਬੇ ਤੇ ਬੈਠੇ ਨੇ, ਸੁਲਝੇ ਹੋਏ ਸਿਆਣੇ ਬੰਦੇ ਨੇ, ਉਹਨਾਂ ਨੇ ਕੋਈ ਬਿਨਾਂ ਸੋਚੇ ਸਮਝੇ ਤਾਂ ਬਿਆਨ ਨਹੀਂ ਦਿੱਤਾ ਹੋਣਾ। ਔਰ ਜਿਹੜੀਆਂ ਗੱਲਾਂ ਉਹ ਕਹਿ ਰਹੇ ਨੇ ਮੌਜੂਦਾ ਕਾਂਗਰਸ ਪ੍ਰਧਾਨ ਦੇ ਬਾਰੇ, ਤੇ ਉਹ ਤਾਂ ਮੈਂ ਸਾਢੇ ਤਿੰਨ ਸਾਲ ਤੋਂ ਕਹਿ ਰਿਹਾ ਵੀ ਇਹ ਕਰੱਪਟ ਆ, ਇਹ ਪੈਸੇ ਲੈ ਕੇ ਲੋਕਾਂ ਨੂੰ ਥਾਪੜੇ ਦਿੰਦਾ। ਅੱਜ ਜੋ ਹਾਲਤ ਆ ਕਿ ਕਾਂਗਰਸ ਦੀ ਇਹ ਹਾਲਤ ਸੀ, ਚੌਥੇ ਨੰਬਰ ਤੇ ਕਾਂਗਰਸ ਆਈ ਆ ਤਰਨਤਾਰਨ ਸਾਹਿਬ ਦੇ ਵਿੱਚ, ਤੇ ਕੀ ਹਾਲਾਤ ਨੇ, ਕਿੰਨੀਆਂ ਵੋਟਾਂ ਪਈਆਂ ਉਹਦੇ ਆਪਦੇ ਪਿੰਡੋਂ ਵਿਚਾਰੇ ਨੂੰ ਸਤਾਹਠ ਵੋਟਾਂ ਪਈਆਂ, ਕੁੱਤਿਆਂ ਨਾਲ ਉਹਦੀ ਤੁਲਨਾ ਕਰਤੀ। ਸੋ ਦੇਖਣ ਦੀ ਲੋੜ ਆ ਨਾ, ਮਾਨਸਿਕਤਾ ਦਾ ਪੱਧਰ ਕਿੰਨਾ ਗਿਰਿਆ ਹੋਇਆ ਕਾਂਗਰਸ ਦੇ ਪ੍ਰਧਾਨ ਦਾ, ਰਾਜਾ ਵੜਿੰਗ ਦਾ।
ਤਾਂ ਮੈਡਮ ਦਾ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਉਹਨਾਂ ਨੇ ਡਰੱਗ ਉਹਨਾਂ ਤੱਕ ਕਹਿਤਾ।
ਉਹ ਫਿਰ ਉਹਨਾਂ ਕੋਲ ਹੋਣਗੇ ਸਬੂਤ, ਉਹਨਾਂ ਨੇ ਇਹ ਵੀ ਕਿਹਾ ਨਾ ਕੱਲ੍ਹ, ਤੁਸੀਂ ਉਹਨਾਂ ਦਾ ਬਿਆਨ ਇਹ ਵੀ ਸੁਣਿਆ ਹੋਊ।
ਤੁਹਾਡੀ ਗੱਲਬਾਤ ਹੋਈ ਹੈ ਸਿੱਧੂ ਪਰਿਵਾਰ ਨਾਲ ਕੱਲ੍ਹ ਦੀ?
ਮੇਰੀ ਕੋਈ ਗੱਲ ਨਹੀਂ ਹੋਈ, ਮੈਂ ਤੁਹਾਨੂੰ ਦੱਸਦਾ ਉਹਨਾਂ ਦਾ ਕੱਲ੍ਹ ਦਾ ਬਿਆਨ ਵੀ ਇਹ ਆ ਕਿ ਜਿਹੜੇ ਬੰਦੇ ਨੇ ਮੇਰੇ ਤੇ ਕੋਈ ਕੇਸ ਕਰਨਾ ਕਰੇ, ਮੇਰੇ ਕੋਲ ਤੱਥ ਤੇ ਸਬੂਤ ਆ, ਮੈਂ ਸਬੂਤ ਸਾਹਮਣੇ ਰੱਖੂੰ। ਇਹਦਾ ਮਤਲਬ ਤੁਸੀਂ ਆਪ ਹੀ ਸਮਝੋ ਕਿ ਜੇ ਸਬੂਤ ਆ ਠੋਸ, ਉਹ ਜ਼ਿੰਮੇਵਾਰ ਅਹੁਦੇ ਤੇ ਰਹੇ ਨੇ, ਮੰਤਰੀ ਰਹੇ ਨੇ, ਕਿੰਨੇ ਵਾਰ ਐਮ ਐਲ ਏ ਬਣ ਗਏ ਨੇ ਵੀ ਮੈਡਮ ਨਵਜੋਤ ਕੌਰ ਸਿੱਧੂ, ਉਹ ਐਂ ਤਾਂ ਝੂਠ ਬੋਲਣ ਵਾਲੇ ਹੈ ਹੀ ਨਹੀਂ। ਇਹ ਗੱਲਾਂ ਤਾਂ ਮੈਂ ਕਹਿੰਦਾ ਆ ਰਿਹਾ ਸਾਢੇ ਤਿੰਨ ਸਾਲ ਤੋਂ ਕਿ ਪੈਸੇ ਲੈ ਕੇ ਅਹੁਦੇ ਦਿੰਦੇ ਨੇ। ਤੇ ਆਪਣੇ ਇਲਾਕੇ 'ਚ ਜੇ ਆਪਾਂ ਮੰਨੀਏ ਵੀ ਜਿਨ੍ਹਾਂ ਨੂੰ ਕਾਂਗਰਸ ਦੀ ਵਾਗਡੋਰ ਸੰਭਾਲੀ ਹੋਈ ਆ, ਵੀ ਅਸੀਂ ਇਹਨਾਂ ਨੂੰ ਕਾਂਗਰਸੀ ਬਣਾ ਕੇ ਸਾਡੇ ਖਿਲਾਫ ਚਲਾ ਰਹੇ ਆ ਜਾਂ ਉਹਨਾਂ ਨੂੰ ਦੇਣਾ ਚਾਹੁੰਦੇ ਆ, ਨਾਕਾਮੀ ਆ ਉਹਦੀ, ਨਾਕਾਮ ਕੋਸ਼ਿਸ਼ ਆ, ਤੇ ਉਹਦਾ ਕੀ ਦੇਣਾ? ਪੈਸੇ ਹੀ ਆ ਨਾ ਦੇ ਰਹੇ ਆ ਰਾਜੇ ਵੜਿੰਗ ਨੂੰ, ਤਾਂ ਪੈਸੇ ਹੀ ਲੈ ਰਿਹਾ ਜਿੱਥੋਂ ਮਰਜ਼ੀ, ਇਹ ਤੋਂ ਪੈਸੇ ਦੇ ਕੇ ਜਿਹੜੀ ਮਰਜ਼ੀ ਟਿਕਟ ਲੈ ਲਓ, ਜਿਹੜੀ ਮਰਜ਼ੀ ਪ੍ਰਧਾਨਗੀ ਲੈ ਲਓ ਇਹ ਤੋਂ। ਸੋ ਇਹ ਤਾਂ ਗੱਲ ਜੱਗ ਜ਼ਾਹਰ ਹੈ। ਤੇ ਕਾਂਗਰਸ ਦਾ ਜੇ ਬੇੜਾ ਗਰਕ ਇਸ ਪ੍ਰਧਾਨ ਨੇ ਕੀਤਾ ਤਾਂ ਇਹਦੀ ਵਜ੍ਹਾ ਇੱਕ ਸਭ ਤੋਂ ਵੱਡੀ ਵਜ੍ਹਾ ਕਰਪਸ਼ਨ ਹੈ, ਇਹਦਾ ਕਰਪਟ ਹੋਣਾ ਹੈ। ਸੋ ਇਹ ਇਹਦੇ ਇਨਸਿਕਿਉਰਿਟੀ ਬਹੁਤ ਹੁੰਦੀ ਹੈ ਲੋਕਾਂ ਨੂੰ, ਇਹਨੂੰ ਇਨਸਿਕਿਉਰਿਟੀ ਆ ਕਿ ਫਲਾਣਾ ਬੰਦਾ ਮੈਥੋਂ ਅੱਗੇ ਨਾ ਲੰਘ ਜੇ, ਫਲਾਣਾ ਨਾ ਲੰਘ ਜੇ, ਇਹਨੂੰ ਵੱਢ ਦਿਆਂ। ਕਿਸੇ ਦੇ ਵੱਢਿਆਂ ਕਿਸੇ ਦੇ ਮੁਕਾਇਆ ਕੋਈ ਨਹੀਂ ਮੁੱਕਦਾ। ਦਰਖਤ ਨੂੰ ਵੱਢ ਦਿਓਗੇ ਨਾ, ਦਰਖਤ ਫਿਰ ਹਰਾ ਹੋਇਆ ਹੁੰਦਾ ਹੈ। ਇਸ ਲਈ ਕਿਸੇ ਨੂੰ ਵੱਢਣ ਵਾਸਤੇ ਕਿਸੇ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਜ਼ਿੰਦਗੀ 'ਚ। ਆਪ ਕਾਮਯਾਬ ਹੋਣ ਲਈ ਡਬਲ ਮਿਹਨਤ ਕਰੋ ਤਾਂ ਕਿ ਦੂਜੇ ਪਿੱਛੇ ਰਹਿ ਜਾਣ। ਜੇ ਤੁਸੀਂ ਐਂ ਕਿਸੇ ਨੂੰ ਵੱਢ ਟੁੱਕ ਕੇ ਰਾਜਨੀਤੀ ਕਰੋਗੇ, ਰਾਜਨੀਤੀ ਬਹੁਤਾ ਲੰਬਾ ਸਮਾਂ ਨਹੀਂ ਚੱਲਦੀ, ਇਹਦਾ ਟਾਈਮ ਥੋੜ੍ਹਾ ਹੀ ਹੁੰਦਾ।